ਕੰਗਨਾ ਰਣੌਤ ਦੇ ਆਪਣੇ ਹੀ ਪਾਰਟੀ ਲੀਡਰਾਂ ਦੇ ਵੱਲੋਂ ਉਹਨਾਂ ਦੀ ਵਿਰੋਧਤਾ ਕਰਨੀ ਸ਼ੁਰੂ ਕਰ ਦਿੱਤੀ ਗਈ ਹੈ। BJP ਦੇ ਆਪਣੇ ਲੀਡਰ, BJP ਦੇ ਲੀਡਰ, ਵੱਡੇ ਸੀਨੀਅਰ ਲੀਡਰ ਕੰਗਨਾ ਰਣੌਤ ਦੇ ਬਿਆਨਾਂ ਦੀ ਵਿਰੋਧਤਾ ਕਰਦੇ ਪਏ ਨੇ। ਕੰਗਨਾ ਰਣੌਤ ਦੇ ਨਾਲ ਖੜਨ ਨੂੰ ਤਿਆਰ ਨਹੀਂ ਹੈ BJP ਦੇ ਲੀਡਰ। ਇਹੋ ਜਿਹੀ ਸਿਚੁਏਸ਼ਨ ਬਣਦੀ ਪਈ ਹੈ ਔਰ ਸੋਸ਼ਲ ਮੀਡੀਆ ਦੇ ਉੱਤੇ ਕੰਗਨਾ ਰਣੌਤ ਨੇ ਆਪਣੇ ਹੀ ਸਿਆਸੀ ਸਾਥੀਆਂ ਦੇ ਉੱਤੇ ਆਪਣੀ ਭੜਾਸ ਕੱਢ ਦਿੱਤੀ, ਇਹ ਵੀ ਚਰਚੇ ਸ਼ੁਰੂ ਹੋ ਗਏ ਨੇ। ਕੰਗਨਾ ਰਣੌਤ ਦੇ ਬਾਰੇ ਚ BJP ਦੇ ਇੱਕ ਸੀਨੀਅਰ ਲੀਡਰ ਨੇ, ਜਿਨ੍ਹਾਂ ਦਾ ਨਾਮ ਗੌਰਵ ਭਾਟੀਆ ਹੈ, ਉਹਨਾਂ ਦੇ ਵੱਲੋਂ ਸਾਫ਼ ਤੌਰ ਤੇ ਸਪਸ਼ਟੀਕਰਨ ਦਿੱਤਾ ਗਿਆ ਕਿ ਕੰਗਨਾ ਰਣੌਤ ਨੇ ਕਿਸਾਨਾਂ ਬਾਰੇ ਜੋ ਵੀ ਗੱਲਾਂ ਕਹੀਆਂ, ਉਹਦੇ ਨਾਲ ਸਾਡਾ ਕੋਈ ਵਾਹ ਵਾਸਤਾ ਨਹੀਂ ਹੈ, ਇਹ ਉਹਨਾਂ ਦੇ ਆਪਣੇ ਵਿਚਾਰ ਨੇ। ਜਿਸ ਤੋਂ ਬਾਅਦ ਕੰਗਨਾ ਰਣੌਤ ਨੂੰ ਵੀ ਸ਼ਾਇਦ ਇਹ ਗੱਲ ਬੁਰੀ ਲੱਗੀ ਕਿ ਉਹਨਾਂ ਦੀ ਆਪਣੀ ਹੀ ਪਾਰਟੀ ਉਹਨਾਂ ਦੇ ਨਾਲ ਨਹੀਂ ਖੜੋਤੀ, ਤੇ ਉਸ ਤੋਂ ਬਾਅਦ ਉਹਨਾਂ ਨੇ ਸੋਸ਼ਲ ਮੀਡੀਆ ਦਾ ਹੀ ਰੁਖ ਕੀਤਾ ਤੇ ਉਹਦਾ ਜਵਾਬ ਲਿਖਤੀ ਤੌਰ ਦੇ ਉੱਤੇ ਇੱਕ ਛੋਟੇ ਜਿਹੇ ਸੈਂਟੈਂਸ ਦੇ ਵਿੱਚ ਲਿਖਿਆ। ਉਹ ਕਹਿੰਦੇ, ਬਿਲਕੁਲ ਸਹੀ ਗੱਲ ਹੈ, ਇਹ ਜੋ ਬਿਆਨ ਮੈਂ ਦਿੱਤਾ ਹੈ ਇਹਦੇ ਵਿੱਚ ਸਾਰਾ ਦਾਰੋਮਦਾਰ ਮੇਰਾ ਹੈ, ਇਹ ਜ਼ਿੰਮੇਵਾਰੀ ਮੇਰੀ ਹੈ, ਇਹ ਮੇਰੀ ਵਿਚਾਰਧਾਰਾ ਹੈ। ਉਹਨਾਂ ਨੇ ਨਾਲ ਦੀ ਨਾਲ ਮੈਂਸ਼ਨ ਕਰ ਦਿੱਤਾ ਔਰ ਨਾਲ ਹੀ ਕਹਿੰਦੇ ਨੇ ਕਿ ਮੇਰੀ ਵਿਚਾਰਧਾਰਾ ਜੋ ਵੀ ਹੈ ਉਹ ਪਾਰਟੀ ਦੇ ਸਟੈਂਡ ਨੂੰ ਨਹੀਂ ਦਰਸਾਉਂਦੀ। ਅੱਗੇ ਸ਼ਾਇਦ ਗੌਰਵ ਭਾਟੀਆ ਨੂੰ ਜਾਂ ਫਿਰ BJP ਨੂੰ ਧੰਨਵਾਦ ਵੀ ਲਿਖਦੇ ਨੇ ਕੰਗਨਾ ਰਣੌਤ। ਯਾਨੀ ਕਿ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੱਡਾ ਸਿਆਸੀ ਭੁਚਾਲ ਸ਼ੁਰੂ ਹੋ ਗਿਆ। ਕੰਗਨਾ ਰਣੌਤ ਨੂੰ ਸ਼ਾਇਦ ਇਹ ਉਮੀਦ ਨਹੀਂ ਸੀ ਕਿ ਉਹਨਾਂ ਦੇ ਆਪਣੇ ਪਾਰਟੀ ਦੇ ਲੀਡਰ ਹੀ ਉਹਨਾਂ ਦੇ ਵਿਰੋਧ 'ਚ ਜਾਂ ਵਿਪੱਖ ਦੇ ਵਿੱਚ ਇਦਾਂ ਖੜ ਜਾਣਗੇ ਜਾਂ ਉਹਨਾਂ ਦੇ ਨਾਲ ਰਲਣ ਨੂੰ ਤਿਆਰ ਨਹੀਂ ਹੋਣਗੇ, ਇਕੱਲਿਆਂ ਛੱਡ ਦੇਣਗੇ। ਪਰ ਇਸ ਤਰ੍ਹਾਂ ਹੋਇਆ, ਕੰਗਨਾ ਰਣੌਤ ਦੇ ਕੁਝ ਬਿਆਨ ਜਿਹੜੇ ਨੇ ਉਹਨਾਂ ਦੇ ਵਿੱਚ BJP ਦੇ ਲੀਡਰ ਹੀ ਉਹਨਾਂ ਨੂੰ ਇਕੱਲਿਆਂ ਛੱਡ ਗਏ ਨੇ, ਜਿਸ ਵਾਸਤੇ ਹੁਣ ਕੰਗਨਾ ਰਣੌਤ ਵੀ ਸ਼ਾਇਦ ਫਰਸਟ੍ਰੇਟ ਹੋਏ ਨਜ਼ਰ ਆ ਰਹੇ ਨੇ। ਪਰ ਗੌਰਵ ਭਾਟੀਆ ਨੇ ਇਦਾਂ ਦਾ ਕਹਿ ਕੀ ਦਿੱਤਾ, ਆਓ ਸੁਣਦੇ ਹਾਂ।
तमाम सोशल मीडिया प्लेटफॉर्म्स पर कंगना रनौत जी, जो कि भाजपा की सांसद नेत्री हैं, उनका एक बयान तीन कृषि कानूनों को लेकर, जो कि पहले वापस लिए गए थे, चल रहा है। मैं बिल्कुल स्पष्टता से कहना चाहता हूं, ये बयान कंगना रनौत जी का व्यक्तिगत बयान है एवं भारतीय जनता पार्टी की तरफ से ना कंगना रनौत जी ऐसा कोई बयान देने के लिए अधिकृत हैं और ना ही उनका बयान जो पार्टी की सोच है तीन कृषि कानूनों को लेकर उसको दर्शाता है। इसलिए उस बयान का हम खंडन करते हैं।